ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਦੋ ਜਿਹੜੇ ਪਸ਼ੂ ਤੁਹਾਨੂੰ ਦੋ ਨਗ ਦਿਖਾਉਣੇ ਆ। ਜਿਸ ਘਰ ਤੋਂ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ, ਪਹਿਲੀ ਵਾਰ ਇਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ। ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਹਰੀਕੇ ਪੱਤਣ ਤੋਂ ਦੋਸਤੋ ਜਿਹੜੀ ਇਸ ਪਿੰਡ ਦੀ ਦੂਰੀ ਹੈਗੀ ਕਿਲੋਮੀਟਰ, 1.5 ਕਿਲੋਮੀਟਰ ਦੀ ਸਾਰੀ ਦੂਰੀ ਆ। ਬਿਲਕੁਲ ਐਨ ਹਰੀਕੇ ਜਿਹੜੇ ਸ਼ਹਿਰ ਦੇ ਨਾਲ ਲੱਗਦਾ ਜਿਹੜਾ ਦੋਸਤੋ ਪਿੰਡ ਹੈਗਾ। ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਪੱਟੀ ਭਿੱਖੀਵਿੰਡ ਖਾਲੜਾ ਰੋਡ ਪੈਂਦੇ ਹਾਂ ਦੋਸਤੋ, ਤੇ ਬਿਲਕੁਲ 1 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਬੂਹ ਪਿੰਡ ਹੈਗਾ ਤੇ ਬਾਈ ਭੁਪਿੰਦਰ ਸਿੰਘ ਓਨਰ ਨੇ। ਬਾਈ ਭੁਪਿੰਦਰ ਸਿੰਘ ਹੋਣਾਂ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਵੀਡੀਓ ਦੇ ਬਿਲਕੁਲ ਸਕਰੀਨ ਤੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦਿੰਦੇ ਹਾਂ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ ਤਕਰੀਬਨ ਇੱਕ ਤੀਜੇ ਸੂਏ ਦੇ ਵਿੱਚ ਜਿਹੜੀ ਮੱਝ ਹੈਗੀ ਆ ਤੇ ਇੱਕ ਪਹਿਲਣ ਭਲੂਣ ਜਿਹੜੀ ਝੋਟੀ ਸੂਣੀ ਆ। ਪੂਰੀ ਡਿਟੇਲ ਜਿਹੜੀ ਹੈਗੀ ਦੋਸਤੋ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਕੰਮ ਧੰਦੇ ਦੇ ਸੰਬੰਧ ਵਿੱਚ ਬਾਈ ਹੋਰੀ ਜਿਹੜੇ ਭੁਪਿੰਦਰ ਸਿੰਘ ਹੋਣੀ ਬਾਹਰ ਗਏ ਨੇ ਕੰਮ ਧੰਦੇ ਲਈ ਤੇ ਜਿਹੜੇ ਹੁਣ ਘਰੇ ਨਹੀਂ ਸੀਗੇ। ਪ੍ਰੋਪਰ ਡਿਟੇਲ ਜਿਹੜੀ ਹੈਗੀ ਦੋਸਤੋ ਮੈਂ ਤੁਹਾਡੇ ਨਾਲ ਸਾਂਝੀ ਕਰ ਦੂੰਗਾ ਇਹਨਾਂ ਪਸ਼ੂਆਂ ਦੀ। ਪਸ਼ੂ ਜਿਹੜਾ ਵੀ ਤੁਹਾਨੂੰ ਐਨੀਮਲ ਚੰਗਾ ਲੱਗੇ, ਭਾਅ ਪੜਤਾ ਵੀ ਬਿਲਕੁਲ ਜਾਇਜ਼ ਹੋਵੇਗਾ ਦੋਸਤੋ। ਤੇ ਕਰਦੇ ਆਪਾਂ ਸਟਾਰਟ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਸੀਂ ਇਹ ਮੱਝ ਦੇਖ ਰਹੇ ਹੋ, ਤੇ ਆਜੋ ਵੀਰ ਇੱਧਰ ਆਜੋ। ਸੋ ਦੋਸਤੋ ਤੀਜਾ ਸੂਆ ਸੂਣ ਜਾ ਰਹੀ ਇਹ ਮੱਝ ਤੇ ਹੈਵੀ ਬਾਡੀ weight ਦੇ ਵਿੱਚ ਆ। ਬਾਕੀ ਜੱਜਮੈਂਟ ਤੁਸੀਂ ਜ਼ਰੂਰ ਕਰ ਸਕਦੇ ਹੋ। ਤੀਜਾ ਸੂਆ ਬਹੁਤੇ ਵੀਰਾਂ ਦੀ ਆਪੋ ਆਪਣੀ ਸੋਚ ਸਮਝ ਆ। ਤੀਜਾ ਸੂਆ ਮੰਨ ਸਕਦੇ ਹੋ, ਚੌਥਾ ਮੰਨ ਸਕਦੇ ਹੋ, ਹਨਾ। ਤੇ ਆਹ ਪਿੱਠ ਪੁੱਠਾ ਵੇਖੋ, ਬਿਲਕੁਲ ਮੀਡੀਅਮ ਹਾਈਟ ਆ ਦੋਸਤੋ, ਕੱਦ ਕਾਠੀ ਬਿਲਕੁਲ ਵਧੀਆ ਹੈਗਾ, ਮੀਡੀਅਮ ਹਾਈਟ ਤੋਂ ਪਲੱਸ ਕਵਾਂਗੇ ਤੇ ਹੈਵੀ ਬਾਡੀ weight ਦੇ ਵਿੱਚ ਆ। ਤੇ ਥਣ ਹਵਾਨੇ ਦੀ ਜਿਹੜੀ ਕੁਆਲਿਟੀ ਹੈ ਬਹੁਤ ਖੂਬਸੂਰਤ ਤੇ ਬਿਲਕੁਲ ਮੁੱਠੀ ਵਾਲਾ ਥਣ। ਹਜੇ ਹਫਤਾ ਬਾਕੀ ਹੈ ਸੂਣ ਦੇ ਵਿੱਚ, ਤਕਰੀਬਨ ਇੱਕ ਹਫਤਾ ਹਜੇ ਬਾਕੀ ਆ। ਇੱਕ ਵੀਰੇ ਗੇੜਾ ਫੇਰ ਇਹਨੂੰ ਮਾੜਾ ਦਵਾ ਦਿਆ ਜੀ। ਇੱਕ ਹਫਤਾ ਹਜੇ ਦੋਸਤੋ ਸੂਣ ਦੇ ਵਿੱਚ ਬਾਕੀ ਆ ਤੇ ਬਿਲਕੁਲ ਤਸੱਲੀ ਦੇ ਨਾਲ ਦੇਖ ਲਓ, ਹੈਵੀ ਬਾਡੀ weight ਆ ਦੋਸਤੋ, ਵਜਨਦਾਰ ਜਿਹੜੀ ਦੋਸਤੋ ਇਹ ਮੱਝ ਆ ਤੇ ਬਿਲਕੁਲ ਸੀਲ ਸਲਾ ਕੇ ਸ਼ਾਂਤ ਸੁਭਾਅ ਦੀ ਆ। ਤਕਰੀਬਨ ਜਿਹੜੀ ਆ 12-13 ਲੀਟਰ ਦੀ ਮਿਲਕ ਦੀ ਕਪੈਸਿਟੀ ਦੋਸਤੋ ਚੱਲੂਗੀ ਇਸ ਦੀ ਤੀਜੇ ਸੂਏ ਦੇ ਵਿੱਚ, ਕਿਉਂਕਿ 11 12 12 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਦੋਸਤੋ ਪਹਿਲਾਂ ਵੀ ਸੂਬਿਆਂ ਦੇ ਵਿੱਚ ਇਸ ਨੇ ਚਵਾ ਕਰਵਾਇਆ ਹੈਗਾ ਤੇ ਇਸ ਵਾਰ ਜਿਹੜੀ ਥਰਡ ਟਾਈਮਰ ਤੀਜਾ ਸੂਆ ਸੂਣ ਜਾ ਰਹੀ ਆ ਤੇ ਜਿਹੜੀ ਮਿਲਕ ਦੀ ਕਪੈਸਿਟੀ ਆ 12-13 ਲੀਟਰ ਦੀ ਰਹੇਗੀ। ਇੱਕ ਵਾਰ ਜਿਹੜਾ ਮੈਂ ਤੁਹਾਨੂੰ ਬੈਕ ਸਾਈਡ ਤੋਂ ਹਵਾਨਾ ਫੇਰ ਦਿਖਾ ਦਿੰਦਾ ਚੰਗੀ ਤਰ੍ਹਾਂ, ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜ਼ਰੂਰ ਦੇਖ ਲਓ। ਆ ਲਓ ਜੀ, ਆਹ ਥਣ ਦੀ ਕੁਆਲਿਟੀ, ਹਵਾਨਾ ਵਧੀਆ ਹੈਗਾ ਦੋਸਤੋ। ਹਜੇ ਤਕਰੀਬਨ ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ ਤੇ ਹਜੇ ਬਿਲਕੁਲ ਲੇਵਾ ਹੋਰ ਬਣਾ ਲੈਣਾ ਇਸਨੇ। ਆਹ ਕਰੋ ਚੈੱਕ ਜੀ। ਜੈਨੂਅਨ ਜੇਕਰ ਦੋਸਤੋ ਆਪਾਂ ਘਰੇ ਲੈ ਕੇ ਜਾਂਦੇ ਹਾਂ, ਘਰੇਲੂ ਵੀਰਾਂ ਦੇ ਲਈ ਆ, ਤੇ ਬਾਈ ਹੋਰਾਂ ਦਾ ਵੈਸੇ ਵਪਾਰ ਦਾ ਕੰਮ ਆ, ਇੱਕ ਵਾਰੀ ਮੈਂ ਮੈਂਸ਼ਨ ਕਰ ਦਿੰਦਾ। ਪਸ਼ੂ ਜਿਹੜੇ ਹੈਗੇ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਤਕਰੀਬਨ ਜਿਹੜਾ ਇਸ ਦਾ ਮੁੱਲ ਆ ਦੋਸਤੋ 72,000 ਡਿਮਾਂਡ ਆ, ਤੇ ਬਾਕੀ ਜਿੰਨਾ ਵੀ ਹੋਣਾ ਹੋਇਆ, ਗੁੰਜਾਇਸ਼ ਜਿੰਨੀ ਵੀ ਹੋਈ, ਮਾਣ ਤਾਣ ਜਿਹੜਾ ਤੁਹਾਡਾ ਜ਼ਰੂਰ ਕੀਤਾ ਜਾਵੇਗਾ। ਸੰਪਰਕ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ ਤੇ ਪੁੱਛ ਸਕਦੇ ਹੋ ਬਾਈ ਭੁਪਿੰਦਰ ਸਿੰਘ ਹੋਰਾਂ ਨੂੰ ਵੀ ਕਿੱਥੋਂ ਕੁ ਤੱਕ ਜਿਹੜੀ ਲੈਸ ਹੋ ਸਕਦੀ ਹੈ। ਬਾਕੀ ਜਿਹੜੀ ਮੱਝ ਆ ਦੋਸਤੋ, ਚਵਾ ਚਵੂ ਚੰਗਾ ਹੈਗਾ, ਤਿੱਪਣ ਤੁੱਪਣ ਇੱਕ ਨੰਬਰ ਆ। ਬੰਨ੍ਹ ਦੋ ਵੀਰ ਇਹਨੂੰ, ਬੰਨ੍ਹ ਕੇ ਥੋੜਾ ਪੈਰ ਪੁੱਟ ਦਿਓ ਜਿੰਦਾ ਹਨਾ। ਅੱਗੋਂ ਇਹਨੂੰ ਦਿਖਾ ਦਿਓ ਜੀ ਇੱਕ ਵਾਰੀ। ਠੀਕ ਹੈ ਜੀ। ਆ ਕਰੋ ਦੋਸਤੋ ਚੈੱਕ। ਤੇ ਤਕਰੀਬਨ ਮਿਲਕ ਦੀ ਕਪੈਸਿਟੀ ਮੈਂ ਤੁਹਾਨੂੰ ਦੱਸਤਾ ਦੋਸਤੋ ਵੀ 12 13 12 13 ਦੀ ਜਿਹੜੀ ਮਿਲਕ ਦੀ ਕਪੈਸਿਟੀ ਹੈ। ਬਾਕੀ ਦੁੱਧ ਜਿਹੜਾ ਅੱਗੇ ਦੋਸਤੋ ਉਹ ਪਾਏ ਦਾ। ਤੇ ਠੀਕ ਹੈ ਜੀ, 72,000 ਡਿਮਾਂਡ ਆ ਤੇ ਲੈਸ ਜਿਹੜੀ ਆ ਮਾਣ ਤਾਣ ਜ਼ਰੂਰ ਹੋ ਜਾਏਗਾ। ਰੇਟ ਜਿਹੜੇ ਦੋਸਤੋ ਕੋਈ ਫਿਕਸ ਨਹੀਂ ਹੈਗੇ, ਬਾਈ ਕਹਿੰਦਾ ਵੀ ਕੋਈ ਫਿਕਸ ਰੇਟ ਨਹੀਂ ਹੈਗਾ ਤੇ ਵਿੱਚੋਂ ਮਾਣ ਤਾਣ ਜਿੰਨਾ ਵੀ ਹੋਣਾ ਹੋਇਆ ਜ਼ਰੂਰ ਹੋਵੇਗਾ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆ ਜਿਹੜੀ ਦੋਸਤੋ ਪਹਿਲਾ ਸੂਆ ਅੱਗੇ ਸੂਣ ਜਾ ਰਹੀ ਝੋਟੀ ਆ, ਤੇ ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਉਸ ਤੋਂ ਬਾਅਦ ਜਿਹੜੀ ਡਿਟੇਲ ਹੈਗੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਆਹ ਫੇਸ ਦੀ ਕੁਆਲਿਟੀ ਜੇ, ਬਿਲਕੁਲ ਰਿੰਗ ਸਿੰਗ ਆ ਦੋਸਤੋ, ਛੋਟਾ ਜਿਹਾ ਸਿੰਗ ਆ ਤੇ ਪਿੱਠ ਪੁੱਠਾ ਚੰਗਾ, ਝੋਟੀ ਬਿਲਕੁਲ ਰਾਜੀ ਆ ਤੇ ਕੱਦ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ ਹਾਈਟ ਆ। ਪਹਿਲਾ ਸੂਆ ਸੂਣ ਜਾ ਰਹੀ ਆ। ਹਾਂ ਵੀਰ, ਤੋਰ ਲਓ ਇਹਨੂੰ। ਤਕਰੀਬਨ 3 ਕੁ ਦਿਨ ਬਾਕੀ ਹਜੇ ਸੂਣ ਦੇ ਵਿੱਚ, 2 ਤੋਂ 3 ਦਿਨ ਜਿਹੜਾ ਸਮਾਂ ਬਸ ਲੈ ਕੇ ਜਾਊਗੀ। ਆਲਮੋਸਟ ਜਿਹੜੀ ਬਿਲਕੁਲ ਤਿਆਰੀ ਦੇ ਵਿੱਚ। ਆਹ ਥਣ ਹਵਾਨਾ ਦੋਸਤੋ, ਕਈ ਵਾਰ ਝੋਟੀਆਂ ਦੇ ਥਣ ਬਹੁਤ ਛੋਟੇ ਆ, ਬਾਕੀ ਸੂਣ ਤੋਂ ਬਾਅਦ ਜਿਹੜਾ ਦੋਸਤੋ ਥਣ ਚੰਗਾ ਬਿਲਕੁਲ ਫੁੱਟ ਆਉਣਾ ਇਸਨੇ ਤੇ ਬਿਲਕੁਲ ਮੁੱਠੀ ਵਾਲਾ ਥਣ ਬਣ ਕੇ ਤਿਆਰ। ਕੱਦ ਕਾਠੀ ਪੂਰਾ ਹੈਗਾ ਦੋਸਤੋ, ਨਾਰਮਲ ਝੋਟੀਆਂ ਮੱਝਾਂ ਜਿਹੜਾ ਜਿੱਡਾ ਜਿਹੜਾ ਦੋਸਤੋ ਕੱਦ ਹੈਗਾ, ਜੇਕਰ ਆਪਾਂ ਕਾਊਂਟ ਕਰੀਏ ਤਾਂ ਹਵਾਨੇ ਦੀ ਜਿਹੜੀ ਬਣਾਵਟ ਆ ਉਹ ਵੀ ਬਿਲਕੁਲ ਸੋਹਣੀ ਹੈਗੀ ਆ। ਭਾਲ ਹੈਗੀ ਆ ਕਿਉਂਕਿ ਸੂਣ ਦੇ ਵਿੱਚ ਪਸ਼ੂ ਤਿਆਰੀ 'ਚ ਆ ਤੇ ਭਾਲ ਮੈਂ ਕਹੂੰਗਾ ਥੋੜੀ ਜਿਹੀ ਜਿਹੜੀ ਹੈਗੀ ਆ ਉਹ ਬਿਲਕੁਲ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਣੀ। ਮੁੱਲ ਜਿਹੜਾ ਦੋਸਤੋ ਤਕਰੀਬਨ 52,000 ਜਿਹੜਾ ਦੋਸਤੋ ਦੇ ਲਏ ਆ। ਬਾਕੀ ਡਿਮਾਂਡ ਜਿਹੜੀ ਬਾਈ ਕਹਿੰਦਾ ਭਾਵੇਂ 54,000 ਕਰ ਲਓ, 55 ਕਰ ਲਓ, 52,000 ਜਿਹੜੀ ਆ ਦੋਸਤੋ ਡਿਮਾਂਡ ਹੈਗੀ ਲੈ ਦੇ। ਬਾਕੀ ਹੋਰ ਵੀ ਕੋਈ ਗੁੰਜਾਇਸ਼ ਹੋਈ ਤੇ ਜਿਹੜੀ ਮੌਕੇ ਤੇ ਜ਼ਰੂਰ ਕਰ ਦਿੱਤੀ ਜਾਵੇਗੀ। ਉਹ ਤੁਸੀਂ ਸੰਪਰਕ ਨੰਬਰਾਂ ਤੇ ਜਿਹੜੇ ਕਾਲ ਕਰਕੇ ਜ਼ਰੂਰ ਪੁੱਛ ਸਕਦੇ ਜੀ। ਹਾਂਜੀ, ਥੋੜਾ ਤੋਰ ਲਓ ਵੀਰ, ਐ ਨੂੰ ਤੋਰ ਲਿਓ ਹੋਰ।
ਆਹ ਥਣ ਹਵਾਨਾ ਵੇਖੋ। ਆਹ ਜਿਹੜਾ ਦੋਸਤੋ ਦੂਰੀ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ ਮੈਂ ਕਹਿ ਦਿੱਤਾ, ਬਿਲਕੁਲ ਮੀਡੀਅਮ ਤੋਂ ਪਲੱਸ ਜਿਹੜਾ ਕੱਦ ਕਾਠ ਹੋਵੇਗਾ। ਬਿਲਕੁਲ ਜੈਨੂਅਨ ਰੇਟ ਆ ਦੋਸਤੋ। ਜੇਕਰ ਆਪਾਂ ਹੋਰ ਬਾਜ਼ਾਰ ਦੇ ਹਿਸਾਬ ਨਾਲ ਦੇਖਦੇ ਹਾਂ ਤਾਂ ਰੇਟ ਆ ਜਿਹੜੇ ਦੋਸਤੋ, ਡਿਮਾਂਡ ਭਾਵੇਂ 62,000 ਹੋ ਜੇ, 65,000 ਹੋ ਜੇ, ਪਰ ਇੱਥੇ ਜਿਹੜੀ ਆ 54, 55,000 ਡਿਮਾਂਡ ਕਰਕੇ ਬਾਈ ਕਹਿੰਦੇ ਸੀ ਵੀ ਤਕਰੀਬਨ 52,000 ਦੀ ਦੇ ਕੀਤਾ ਜਾਵੇਗਾ। ਬਾਕੀ ਉਹਦੇ ਵਿੱਚੋਂ ਵੀ ਤੁਸੀਂ ਸੰਪਰਕ ਕਰ ਲਿਓ, ਜਿਸ ਵੀਰ ਨੂੰ ਪਸੰਦ ਹੋਵੇ, ਕੋਈ ਗੁੰਜਾਇਸ਼ ਹੋਈ ਤਾਂ ਹੋਰ ਵੀ ਜਿਹੜੀ ਕਰ ਦਿੱਤੀ ਜਾਵੇਗੀ। ਠੀਕ ਹੈ ਜੀ। ਬਾਕੀ ਵੀਰ ਜੀ ਸੰਪਰਕ ਨੰਬਰ ਜਿਹੜੇ ਆ ਜ਼ਰੂਰ ਦੱਸ ਦਈਏ।
95307 79320।
95307।
79320।
79320, ਠੀਕ ਹੈ। ਸੋ ਦੋਸਤੋ ਇਹ ਬਾਈ ਭੁਪਿੰਦਰ ਸਿੰਘ ਹੋਣਾਂ ਦੇ ਸੰਪਰਕ ਨੰਬਰ ਨੇ। ਵਧੇਰੇ ਗੱਲਬਾਤ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਕਰਨੀ ਆ। ਤੇ ਇਹ ਦੋ ਨਗ ਸੀ ਦੋਸਤੋ ਸੇਲ ਵਾਸਤੇ ਅਵੇਲੇਬਿਲਿਟੀ ਹੈਗੀ ਆ ਦੋ ਨਗਾਂ ਦੀ। ਇੱਕ ਦੋਸਤੋ ਪਹਿਲੇ ਸੂਏ ਆਪਾਂ ਤੁਹਾਨੂੰ ਝੋਟੀ ਦਿਖਾਈ, ਇੱਕ ਥਰਡ ਟਾਈਮਰ ਜਿਹੜੀ ਆ ਦੋਸਤੋ ਮੱਝ ਬਾਈ ਹੋਰਾਂ ਦੇ ਕੋਲ ਵਿਕਾਊ ਆ। ਪਸ਼ੂ ਆ ਜਿਹੜੇ ਦੋਸਤੋ ਬਿਲਕੁਲ ਵਾਜਬ ਰੇਟਾਂ ਦੇ ਉੱਪਰ ਤੁਹਾਨੂੰ ਹੋਰ ਵੀ ਪ੍ਰੋਵਾਈਡ ਹੋ ਜਾਣਗੇ ਇਸ ਘਰੋਂ ਆਉਣ ਵਾਲੇ ਦਿਨਾਂ ਦੇ ਵਿੱਚ। ਅੱਜ ਦੋ ਨਗ ਸੀਗੇ ਤੇ ਪਿੰਡ ਬੂਹ ਹੈਗਾ ਦੋਸਤੋ, ਇੱਕ ਵਾਰੀ ਮੈਂ ਫਿਰ ਰਿਪੀਟ ਕਰਾ ਦਿੰਦਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਅੱਜ ਜਿਹੜਾ ਦੋਸਤੋ ਸਮਾਂ ਹੈਗਾ ਆਪਣਾ ਵੀਡੀਓ ਬਣਾਉਣ ਦਾ ਤਕਰੀਬਨ 1 ਤੋਂ 1:30 ਵਜੇ ਦਾ ਸਮਾਂ ਹੋਵੇਗਾ। 19 ਤਰੀਕ ਆ ਦੋਸਤੋ, 19 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।